ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਸ ਕਰਦੀ ਆ ਸਾਰੇ ਠੀਕ ਠਾਕ ਹੋਮੋਗੇ ਖੁਸ਼ੀਆਂ ਖੇੜਿਆਂ ਚ ਹੋਮੋਗੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਤੰਦਰੁਸਤੀਆਂ ਦੇਵੇ ਸੋ ਤੁਹਾਡਾ ਮਨੋਰੰਜਨ ਕਰਨ ਫੇਰ ਆ ਗਈ ਮੈਂ ਤਾਂ ਬਾਤ ਲੈ ਕੇ ਮੈਨੂੰ ਆਸ ਆ ਤੁਹਮ ਪਸੰਦ ਆਉਗੀ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਸੋ ਮਾਨੋਨੰਦ ਅੱਜ ਦੀ ਪਿਆਰੀ ਜੀ ਬਾਤ ਦਾ ਇੱਕ ਨਾ ਦੋ ਭਰਾ ਸੀ ਤੇ ਇੱਕ ਉਹਨਾਂ ਦੀ ਭੈਣ ਸੀ ਮਾਪੇ ਉਹਨਾਂ ਦੇ ਹੈ ਨਹੀਂ ਸੀ ਉਹ ਭਾਈ ਗਰੀਬ ਸੀ ਬਹੁਤ ਜ਼ਿਆਦੇ ਤਾਂ ਤਿੰਨੇ ਜਵਾਨ ਹੁਣ ਉਹ ਇੱਕ ਭਰਾ ਛੋਟਾ ਕਹਿਣ ਲੱਗਿਆ ਆਪਣੇ ਭਾਈ ਨੂੰ ਕਹਿੰਦਾ ਆਪਣਾ ਤਾਂ ਸਰਜੂ ਵੀ ਆਪਣੀ ਭੈਣ ਹੁਣ ਵਿਆਹ ਹੋਣ ਵਾਲੀ ਹੋਗੀ ਵੀ ਜੇ ਮੈਂ ਫੌਜ 'ਚ ਵਗ ਜਾ ਤਾਂ ਮੈਂ 1 ਸਾਲ 'ਚ ਹੀ ਪੈਸਾ ਕਮਾ ਕੇ ਜੋੜ ਕੇ ਤੈਨੂੰ ਭੇਜਦਾ ਵੀ ਆਪਾਂ ਇਹਦਾ ਵਿਆਹ ਕਰ ਲਈਏ ਭੈਣ ਦਾ ਵੀ ਇਹਦਾ ਵਿਆਹ ਤਾਂ ਜ਼ਰੂਰੀ ਹੈ ਉਹ ਕਹਿੰਦਾ ਵੀ ਠੀਕ ਹੈ ਵਗ ਜਾ ਤਾਂ ਭਾਈ ਉਹੋ ਭਰਤੀ ਹੋ ਗਿਆ ਫੌਜ ਚ ਛੋਟਾ ਮੁੰਡਾ ਦਲੀਪ ਸੀ ਉਹਦਾ ਨਾਮ ਤਾਂ ਹੋ ਜਾ ਤਾਂ ਭਰਤੀ ਹੋਇਆਗਾ ਹਾਂ ਉਹਦੀ ਡਿਊਟੀ ਜਿਹੜੀ ਲੱਗੀ ਹੋਈ ਸੀ ਤਾਂ ਉਹਨੂੰ ਮਤਲਬ ਹੋ ਸੀਗਾ ਬਹੁਤ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਤਾਂ ਹੁੰਦੇ ਨੇ ਚਲ ਆਮ ਮੁੰਡੇ ਹੁੰਦੇ ਨੇ ਘਰਾਂ ਦੇ ਇੱਕ ਬਹੁਤ ਹਟਾ-ਕਟਾ ਜਰਵਾਣਾ ਮੁੰਡਾ ਸੀ ਬਹੁਤ ਸੋਹਣਾ ਉਹ ਤਾਂ ਉਹ ਇੱਕ ਦਿਨ ਨਾ ਉੱਥੇ ਮੇਮ ਮੇ ਉਹਨਾਂ ਦਾ ਜਿਹੜਾ ਰਾਜਾ ਸੀ ਉਹ ਅੰਗਰੇਜ਼ ਸੀਗੇ ਜਿਹੜੇ ਉਹਨਾਂ ਦਾ ਹੈੱਡ ਸੀਗਾ ਤਾਂ ਉਹ ਮੇਮ ਦੇ ਘਰ ਇੱਕ ਪਈ ਅੱਗ ਲੱਗੀ ਉਹਦੇ ਦੋ ਬੱਚੇ ਅੰਦਰ ਮੇਮ ਦੇ ਤਾਂ ਉਹ ਭੱਜੀ ਬਾਹਰ ਸਿਕਿਉਰਟੀ ਵਾਲਿਆਂ ਨੇ ਲਵੇ ਰੌਲਾ ਪਾਇਆ ਤਾਂ ਫੌਜ ਬੁਲਾਈ ਗਈ ਫਟਾਫਟ ਕੋਈ ਅੰਦਰ ਜਾਣ ਦੀ ਹਿੰਮਤ ਨਾ ਕਰੇ ਵੀ ਬੱਚੇ ਅੰਦਰ ਨੇ ਕਿਵੇਂ ਕੱਢੀਏ ਸਾਰੇ ਜਿਹਨਾਂ ਜਿਵੇਂ ਕਹਿੰਦੇ ਨੇ ਆਪਦੀ ਜਾਨ ਪਿਆਰੀ ਐਨੀ ਅੱਗ ਲੱਗੀ ਹੋਈ ਤਾਂ ਜਿਹੜਾ ਉਹ ਦਲੀਪ ਸੀ ਉਹਨੇ ਹਿੰਮਤ ਹੀ ਜਿ ਕਰੀ ਉਹਨੇ ਕੰਬੜਾ ਚੱਕਿਆ ਲੈ ਕੇ ਕੰਬੜਾ ਨੂੰ ਗਿੱਲਾ ਕਰਕੇ ਉੱਤੇ ਲਵੇਟ ਕੇ ਭਾਈ ਉਹ ਜਿਵੇਂ ਕਿਵੇਂ ਦੋਹੇ ਜਵਾਕਾਂ ਨੂੰ ਕੱਢ ਲਿਆ ਆ ਬਾਰੇ ਕੱਢ ਕੇ ਤਾਂ ਜਿਹੜੀ ਉਹ ਮੇਮ ਸੀ ਉਹਨੂੰ ਜਾਨੀ ਬਹੁਤ ਚੰਗਾ ਲੱਗਿਆ ਵੀ ਮੇਰੇ ਬੱਚੇ ਇਹ ਬੰਦੇ ਨੇ ਬਚਾਏ ਨੇ ਤਾਂ ਕਹਿਣ ਲੱਗੀ ਵੀ ਮੈਨੂੰ ਤਾਂ ਏਸੇ ਦੀ ਸਕਿਉਰਿਟੀ ਸਾਨੂੰ ਤਾਂ ਦੇ ਕੇ ਰੱਖੋ ਵੀ ਇਹ ਬੰਦਾ ਦਲੇਰ ਹੈ ਬਹੁਤ ਤਾਂ ਭਾਈ ਉਧਰ ਫੌਜੀ ਕੰਨੀਓ ਖੜਾ ਛੱਡਿਆ ਉਹਦੇ ਮਹਿਲਾ ਚ ਉਹਨੂੰ ਡਿਊਟੀ ਦੇਦੀ ਹੁਣ ਇੱਕ ਦਿਨ ਉਹ ਕਹਿਣ ਲੱਗੀ ਵੀ ਆਪਾਂ ਸ਼ਿਕਾਰ ਖੇਲਣ ਜਾਂਦੇ ਆ ਮੇਮ ਕਹਿੰਦੀ ਤਾਂ ਉਹ ਚਾਰ ਪੰਜ ਜਿਹਾ ਸਿਪਾਹੀ ਉਹਦੇ ਨਾਲ ਨਾਲ ਹੀ ਉਹ ਦਲੀਪ ਤਾਂ ਉਹ ਜੀਪ 'ਚ ਬੈਠੇ ਜਾਂਦੇ ਨੇ ਜਦੋਂ ਜੰਗਲ 'ਚ ਗਏ ਤਾਂ ਇੱਕ ਗਊ ਨੂੰ ਇੱਕ ਸ਼ੇਰ ਘੇਰੀ ਖੜਾ ਹੈ ਤਾਂ ਉਹਨਾਂ ਨੇ ਭਾਈ ਉਹ ਕਹਿਣ ਲੱਗੀ ਵੀ ਜੀਪ ਰੋਕ ਲੂ ਤਾਂ ਜੀਪ ਰੋਕੀ ਜਦੋਂ ਕਹਿੰਦੀ ਵੀ ਕੋਈ ਕਰੋ ਦਲੇਰ ਬੰਦਾ ਕੌਣ ਹੈ ਤੁਹਾਡੇ 'ਚ ਕਹਿੰਦੀ ਬਚਾਓ ਗਊ ਮਾਤਾ ਨੂੰ ਨੇ ਉਹ ਕਹਿੰਦੀ ਉਨ ਸ਼ੇਰ ਦੇ ਮੂਹਰੇ ਕਿਹੜਾ ਜਾਵੇ ਉਹ ਸਾਰੇ ਕਹਿਣ ਲੱਗੇ ਵੀ ਮਾਤਾ ਸ਼ੇਰ ਐ ਮੂਹਰੇ ਗਊ ਤਾਂ ਦਰੀ ਖੜੀ ਆ ਆਪ ਵੀ ਸਾਨੂੰ ਵੀ ਸ਼ੇਰ ਖਾ ਜੂਗਾ ਉਹ ਕਹਿੰਦੀ ਵੀ ਇਹ ਤਾਂ ਨਹੀਂ ਠੀਕ ਕਹਿੰਦੀ ਆਪਾਂ ਫੇਰ ਲੰਘ ਨਹੀਂ ਸਕਦੇ ਵੀ ਦਲੇਰੀ ਤਾਂ ਕਰਨੀ ਪਊ ਭਾਈ ਜੇ ਤਾਂ ਕੋਈ ਨਾ ਉੱਠਿਆ ਫੇਰ ਉਹੀ ਦਲੀਪ ਕਹਿਣ ਲੱਗਿਆ ਵੀ ਤੂੰ ਮਾਤਾ ਕਹਿੰਦਾ ਇੱਕ ਤਾਂ ਮੈਨੂੰ ਢਾਲ ਦੇ ਦੇ ਇੱਕ ਕੋ ਤੋਂ ਪੰਜਾ ਲੈ ਲਿਆ ਕਿਰਪਾਨ ਫੜ ਕੇ ਉੱਤਰ ਗਿਆ ਨੇੜੇ ਕਰ ਲਈ ਜੀਪ ਹੋਰ ਜਦੋਂ ਉੱਤਰਿਆ ਤਾਂ ਉਧਰ ਗਊ ਨੇ ਵੀ ਦੇਖਿਆ ਵੀ ਬੰਦਾ ਆ ਰਿਹਾ ਮੇਰੇ ਕੰਨੀ ਛਡਾਊਗਾ ਉਧਰੋਂ ਸ਼ੇਰ ਨੇ ਵੀ ਦੇਖ ਲਿਆ ਉਹ ਗਊ ਨੂੰ ਛੱਡ ਕੇ ਉਧਰ ਨੂੰ ਤੁਰ ਪਿਆ ਉਹ ਬੰਦੇ ਕੰਨੀ ਨੂੰ ਦਲੀਪ ਕੰਨੀ ਨੂੰ ਤਾਂ ਭਾਈ ਦਲੀਪ ਨੇ ਤਾਂ ਤਲਵਾਰ ਮਾਰੀ ਉਹਦੇ ਭਗਾ ਕੇ ਉਹਦੇ ਤਾਂ ਉਹ ਕੁਦਰਤ ਨੂੰ ਟਿੱਡ ਚ ਵੱਜੀ ਜਾ ਕੇ ਸ਼ੇਰ ਦੇ ਉਹਦੇ ਤਾਂ ਫਟਜ ਮੰਗੂ ਵੱਜ ਗਈ ਤਲਵਾਰ ਜਾ ਕੇ ਉਹ ਡਿੱਗ ਪਿਆ ਡਿੱਗਿਆ ਤਾਂ ਜਾ ਕੇ ਉਹਨੇ ਭਾਈ ਦਬੋਚ ਲਿਆ ਉਹਨੇ ਤਾਂ ਮਾਰਤਾ ਉਹ ਮਾਰ ਕੇ ਉਹਨੂੰ ਚਲੋ ਉਹ ਬੜੀ ਖੁਸ਼ ਹੋਈ ਹੁਣ ਫੇਰ ਉਹ ਮੇ ਮਨੂ ਐ ਹੋ ਗਿਆ ਵੀ ਇਹਦੇ ਵਰਗਾ ਤਾਂ ਕੋਈ ਦਲੇਰ ਨਹੀਂ ਆਚਾਰ ਹੋਰ ਵੀ ਬੈਠੇ ਸੀ ਇਹ ਤਾਂ ਸੱਚਮੁੱਚ ਹੀ ਬੰਦਾ ਬਹੁਤ ਕਮਾਲ ਦਾ ਇੰਨਾ ਦਲੇਰੀ ਵਾਲਾ ਬੰਦਾ ਜਾਨੀ ਉਹਦੇ ਤੇ ਉਹਦਾ ਹੋਰ ਦਿਲ ਆ ਗਿਆ ਮੇਮ ਦਾ ਤਾਂ ਹੁਣ ਉਹ ਬੈਠਾ ਹੈਗਾ ਇੱਕ ਦਿਨ ਰੋ ਰਿਹਾ ਨਾਲੇ ਚਿੱਠੀ ਪੜ੍ਹ ਰਿਹਾ ਉਹ ਉਹ ਨੂੰ ਕਹਿਣ ਲੱਗੀ ਮੇਮ ਕਹਿੰਦੀ ਵੀ ਕੀ ਗੱਲ ਹੈ ਤੂੰ ਰੋ ਰਿਹਾ ਤੇਰੀ ਅੱਖਾਂ 'ਚ ਹੰਝੂ ਨੇ ਉਹ ਨੂੰ ਮਾਤਾ ਕਹਿੰਦੇ ਤੇ ਸਾਰੇ ਉਹ ਕਹਿੰਦਾ ਮਾਤਾ ਸਾਡੇ ਮਾਗਰ ਬਹੁਤ ਗਰੀਬੀ ਹੈ ਕਹਿੰਦਾ ਮੇਰੇ ਭਾਈ ਦੀ ਚਿੱਠੀ ਆਈ ਹੈ ਵੀ ਮੇਰੀ ਭੈਣ ਨੌਜਵਾਨ ਹੈ ਮੈਂ ਫੌਜ ਚ ਆਇਆ ਹੀ ਤਾਂ ਹੀ ਥੀ ਕਹਿੰਦਾ ਮੇਰੀ ਭੈਣ ਵਿਆਹਣ ਵਾਲੀ ਆ ਵੀ ਸੀ ਗਰੀਬੀ ਕਰਕੇ ਵਿਆਹ ਨਹੀਂ ਸਕੇ ਵੀ ਹੁਣ ਮੈਂ ਮੇਰੇ ਭਾਈ ਨੂੰ ਕਹਿ ਕਿ ਆਇਆ ਤੇ ਵੀ ਮੈਂ ਤੈਨੂੰ ਪੈਸੇ ਭੇਜੂੰਗੇ ਆਪਾਂ ਫੇਰ ਭੈਣ ਨੂੰ ਵਿਆਹਾਂਗੇ ਕਹਿੰਦਾ ਮੇਰਾ ਇੱਕ ਚਾਚਾ ਹੈ ਉਹਦੇ ਚਾਰ ਮੁੰਡੇ ਨੇ ਕਹਿੰਦਾ ਉਹ ਮੇਰੇ ਚਿੱਠੀ ਮੇਰੇ ਭਾਈ ਨੇ ਤਾਂ ਮੈਨੂੰ ਭੇਜੀ ਹੈ ਵੀ ਚਾਚਾ ਉਹਦਾ ਕਹਿੰਦਾ ਵੀ ਜੇ ਤੁਸੀਂ ਭੈਣ ਵਿਆ ਨਹੀਂ ਸਕਦੇ ਮੇਰੇ ਮੁੰਡਿਆਂ ਦੇ ਵਿਆਹ ਦੋ ਮੇਰੇ ਚਾਰ ਮੁੰਡੇ ਨੇ ਮੇਰੇ ਘਰੇ ਤੋਰੋ ਤੁਹਾਡੀ ਭੈਣ ਨੂੰ ਭਤੀਜੀ ਨੂੰ ਚਾਚਾ ਕਹਿ ਰਹੇ ਹੈ ਗੱਲ ਤਾਂ ਉਹ ਪਿੰਡ ਵਾਲੇ ਭਾਈ ਨੇ ਉਹਨੂੰ ਇਹ ਚਿੱਠੀ ਪਾਈ ਦਲੀਪ ਨੂੰ ਕਹਿੰਦਾ ਆਪਾਂ ਤਾਂ ਜਿਉਂਦੀ ਮਰ ਗਏ ਕਹਿੰਦਾ ਕਹਿੰਦੇ ਨੇ ਵੀ ਇੱਕ ਤਾਂ ਭੱਗ ਗਿਆ ਇੱਥੋਂ ਜਾ ਕੇ ਉਹ ਤਾਂ ਲੁਕ ਗਿਆ ਦੇਸਾਂ ਵਿਦੇਸਾਂ 'ਚ ਵੀ ਹੁਣ ਤੂੰ ਇਕੱਲਾ ਕਿੱਥੋਂ ਵਿਆਹ ਲੇਗਾ ਵੀ ਮੇਰੇ ਮੁੰਡਿਆਂ ਦੇ ਤੋਰਦੇ ਭਾਈ ਜਦੋਂ ਉਹਨੇ ਚਿੱਠੀ ਪੜ੍ਹੀ ਦਲੀਪ ਨੇ ਅੱਖਾਂ 'ਚ ਪਾਣੀ ਡਿਗਿਆ ਆ ਉਹਨੇ ਉਹੀ ਓਵੇਂ ਚਿੱਠੀ ਮੇਮ ਨੂੰ ਸੁਣਾਤੀ ਭਾਈ ਉਹ ਮੇਮ ਨੂੰ ਵੀ ਬੜਾ ਗੁੱਸਾ ਆਇਆ ਉਹ ਕਹਿਣ ਲੱਗੀ ਵੀ ਮੈਂ ਤੇਰੇ ਨਾਲ ਆ ਵੀ ਤੈਨੂੰ ਕੀ ਤੂੰ ਦੱਸ ਵੀ ਕਿਵੇਂ ਹੋ ਸਕਦਾ ਕੀ ਚਾਹੁੰਨਾ ਏ ਤੂੰ ਉਹ ਕਹਿੰਦਾ ਮਾਤਾ ਕਹਿੰਦਾ ਮੈਨੂੰ ਤਿੰਨ ਖੂਨ ਲਿਖਣੇ ਲਿਖ ਦੇ ਕਹਿੰਦਾ ਮੇਰੇ ਵੀ ਮੈਨੂੰ ਮਾਫ਼ ਕਰ ਦੇ ਤਿੰਨ ਖੂਨ ਮੈਂ ਤਿੰਨ ਖੂਨ ਕਰ ਸਕਦਾ ਉਹ ਕਹਿਣ ਲੱਗੀ ਵੀ ਵੀ ਮੇਰੇ ਤਾਂ ਨਹੀਂ ਹੱਥ ਵਸ ਹੈਗਾ ਵੀ ਮੇਰਾ ਭਣੋਈਆ ਇੱਕ ਉਹ ਸਾਰਾ ਕੁਝ ਕਰ ਸਕਦਾ ਉਹ ਜੇ ਉਹਦੇ ਤੇ ਵੀ ਤੂੰ ਮੇਰੇ ਨਾਲ ਉੱਥੇ ਚੱਲ ਉਹਨੂੰ ਕਹਿੰਦੀ ਵੀ ਮੈਂ ਇੱਥੋਂ ਕਹਿੰਦੀ ਦੋ ਬੋਤਲਾਂ ਚੱਕ ਸ਼ਰਾਬ ਦੀਆਂ ਜੀਪ ਦੇ ਵਿੱਚ ਭਾਈ ਬਿਠਾ ਕੇ ਉਹਨੂੰ ਲੈ ਗਈ ਮੁੰਡੇ ਨੂੰ ਦਲੀਪ ਨੂੰ ਲਿ ਜਾ ਕੇ ਭਣੋਈਏ ਦੇ ਬਗੀ ਤਾਂ ਭਣੋਈਆ ਜਦੋਂ ਆਇਆ ਡਿਊਟੀ ਤੋਂ ਸੁਖਸਾਂਦ ਪੁੱਛੀ ਤਾਂ ਉਹ ਕਹਿੰਦਾ ਵੀ ਕਿਵੇਂ ਆਇਓ ਉਹ ਕਹਿੰਦੀ ਵੀ ਮੈਂ ਦੱਸਦੀਆਂ ਕੋਈ ਨਾ ਕਹਿੰਦੀ ਆ ਲੈ ਕੇ ਆਈਆਂ ਤੇਰੇ ਲਈ ਬੋਤਲਾਂ ਤਾਂ ਭਾਈ ਉਹ ਦਲੀਪ ਨੇ ਖੋਲ ਖੂਲ ਕੇ ਉਹਨੂੰ ਪਾਪੂ ਕੇ ਪਿਆਇਆ ਭਾਈ ਜਦੋਂ ਉਹਨੇ ਪੀ ਲਈ ਰੱਜ ਗਿਆ ਹੋਇਆ ਡੱਕ ਲਿਆ ਫੇਰ ਉਹਨੂੰ ਕਹਿਣ ਲੱਗੀ ਏਹ ਮੇਮ ਕਹਿੰਦੀ ਵੀ ਜਿਹੜਾ ਆ ਮੁੰਡਾ ਇਹਨੇ ਮੇਰੇ ਬੱਚੇ ਬਚਾਏ ਸੀ ਵੀ ਹੁਣ ਇਹਦੇ ਤੇ ਆ ਭੀੜ ਪਈ ਹੋਈ ਆ ਵੀ ਇਹ ਗਰੀਬ ਐ ਦੀ ਭੈਣ ਕੁਮਾਰੀ ਐ ਵੀ ਇਹਨੂੰ ਸਰੀਕ ਐ ਮੇਨੇ ਮਾਰਦੇ ਨੇ ਵੀ ਇਹ ਮਤਰੋਂ ਤਾਂ ਨਹੀਂ ਜੱਲਿਆ ਜਾਂਦਾ ਕਹਿੰਦੀ ਵੀ ਇਹਨੂੰ ਉਹਨੇ ਤਾਂ ਤਿੰਨ ਕਿਹਾ ਮੇਮ ਕਹਿੰਦੀ ਤੂੰ ਇਹਨੂੰ ਚਾਰ ਖੂਨ ਮਾਫ ਕਰ ਦੇ ਉਹ ਕਹਿੰਦਾ ਲੈ ਇਹ ਵੀ ਕੋਈ ਗੱਲ ਐ ਕਹਿੰਦਾ ਲਿਆ ਹੁਣ ਕਰ ਦਿਨਾ ਲਿਖ ਦਿਨਾ ਮੈਂ ਤਾਂ ਭਾਈ ਜਦੋਂ ਉਹ ਲਿਖਣ ਲੱਗਿਆ ਚਾਰ ਖੂਨ ਮਾਫ ਤਾਂ ਉਹ ਜਿਹੜੀ ਗਊ ਬਚਾਈ ਤੀ ਉਹਨੇ ਉਹ ਆ ਖੜੀ ਮੂਹਰੇ ਉਹ ਚੌਕੇ ਦੀ ਜਗ੍ਹਾ ਤੇ ਉਹ ਤਾਂ ਪੰਜ ਪਾਂਜਾ ਪੈ ਗਿਆ ਪੰਜ ਖੂਨ ਮਾਫ ਲਿਖਿਆ ਗਿਆ ਉਹ ਕਹਿੰਦਾ ਆਪਣੀ ਸਾਲੀ ਨੂੰ ਕਹਿਣ ਲੱਗਿਆ ਲੈ ਤੈਨੂੰ ਤੂੰ ਤਾਂ ਚਾਰ ਕਹਿੰਦੀ ਤੇ ਕਹਿੰਦਾ ਪਤਾ ਨਹੀਂ ਕਿਵੇਂ ਲਿਖਿਆ ਗਿਆ ਮੈਂ ਇੱਥੋਂ ਤਾਂ ਪਾਂਜਾ ਪੈ ਗਿਆ ਕਹਿੰਦਾ ਚੱਲ ਪੰਜ ਮਾਫ ਨੇ ਤੈਨੂੰ ਜਾ ਤਾਂ ਆਗੇ ਭਾਈ ਆ ਕੇ ਉਹ ਤਾਂ ਲਿਆਇਆ ਛੁੱਟੀ ਲੈ ਕੇ ਆ ਗਿਆ ਨਾਲੇ ਉਹਨਾਂ ਨੇ ਉਹਨੂੰ ਰਫਲ ਦੇਤੀ ਲਿਖਿਆ ਹੋਇਆ ਦੇਤਾ ਵੀ ਤੈਨੂੰ ਪੰਜ ਖੂਨ ਮਾਫ ਕਰੇ ਆ ਗਿਆ ਕਰੇ ਆ ਕੇ ਕਹਿਣ ਲੱਗਿਆ ਆਪਦੇ ਭਾਈ ਨੂੰ ਤੇ ਭੈਣ ਨੂੰ ਕੁਝ ਨਾ ਦੱਸਿਆ ਉਹਨੇ ਤਾਂ ਕੁਦਰ ਤੋਂ ਹੀ ਕੋਈ ਪਿੰਡ 'ਚ ਵਿਆਹ ਸੀ ਉੱਥੇ ਕੋਈ ਗਾਉਣ ਗੂਣ ਵਾਲੇ ਲੱਗਣੇ ਸੀ ਸਾਰਾ ਪਿੰਡ ਸੁਣਨ ਗਿਆ ਹੋਇਆ ਉਹ ਵੀ ਰਫਲ ਪਾਈ ਬੈਠਾ ਉੱਥੇ ਸੁਣਦਾ ਬੈਠਾ ਹੁਣ ਉਹ ਜਿਹੜੇ ਚਾਚਾ ਤੇ ਚਾਚੇ ਦੇ ਪੁੱਤ ਤੇ ਉਹ ਜਾਦੇ ਚਾਂਬੜ ਚਾਂਬੜ ਬੋਲਣ ਉੱਠ ਕੇ ਰੌਲਾ ਪਾਈ ਜਾਣ ਤਾਂ ਇਹ ਦਲੀਪ ਉਹਨਾਂ ਨੂੰ ਕਹਿਣ ਲੱਗਿਆ ਵੀ ਭਾਈ ਚੁੱਪ ਕਰਕੇ ਬਹਿ ਜਾਓ ਲੋਕ ਸੁਣਨ ਆਏ ਨੇ ਤੁਸੀਂ ਸੁਣ ਲੈਣ ਦਾ ਆਪਦਾ ਹੀ ਗਾਹ ਕਿਉਂ ਪਾਈ ਜਾਂਦੇ ਹੋ ਭਾਈ ਉਹ ਨੂੰ ਉਲਟਾ ਬੋਲੇ ਉਹਨੂੰ ਤਾਂ ਮੌਕਾ ਮਿਲ ਗਿਆ ਉਹਨੂੰ ਉਹ ਤਾਂ ਮੌਕਾ ਪਾੜਦਾ ਹੀ ਸੀ ਦਲੀਪ ਤਾਂ ਉਹ ਕਹਿੰਦਾ ਭਾਈ ਤੁਹਾਨੂੰ ਮੈਂ ਕੁਝ ਨਹੀਂ ਕਿਹਾ ਵੀ ਤੁਸੀਂ ਚੁੱਪ ਕਰਕੇ ਸੁਣ ਲੈਣ ਦੋ ਇਹ گاਉਂ ਵਾਲਾ ਆਇਆ ਪਿੰਡ ਵਾਲੇ ਸਾਰੇ ਇਹਨੂੰ ਸੁਣਣ ਆਏ ਨੇ ਤੁਸੀਂ ਆਪ ਦਾ ਗਾਹ ਪਾਉਨੇ ਹੋ ਵੀ ਤੁਹਾਨੂੰ ਬੈਠਣ ਨੂੰ ਕਹਿ ਰਿਹਾ ਹੋਰ ਕੁਝ ਨਹੀਂ ਕਹਿ ਰਿਹਾ ਉਹਨੂੰ ਕਹਿਣ ਲੱਗੇ ਜਾ ਜਾ ਕਹਿੰਦਾ ਆ ਗਿਆ ਕਹਿੰਦਾ ਵੱਡੀਆਂ ਰਫਲਾਂ ਪਾ ਕੇ ਨਿਕਲਿਆ ਉੱਦੜਿਆ ਦੇਸਾਂ ਬਦੇਸਾਂ ਚੋਂ ਕਹਿੰਦਾ ਭੈਣ ਵਿਆਹੀ ਨਹੀਂ ਜਾਂਦੀ ਜਦੋਂ ਉਹਨੇ ਐ ਕਿਹਾ ਕਹਿੰਦਾ ਐਂ ਕਰੋ ਜੇ ਐਡੇ ਸੂਰਮੇ ਹੋ ਨਾ ਤਾਂ ਇੱਧਰ ਆਓ ਬਾਹਰ ਨਿਕਲਿਆ ਹੋਇਥੋਂ ਲੋਕਾਂ ਚੋਂ ਭਾਈ ਉਹਨਾਂ ਨੇ ਆਖਿਆ ਵੀ ਐਂ ਕਿ ਬੰਦੂਖ ਚ ਲਾਉਣੀ ਸਿਖਾ ਲਈ ਆ ਉਹ ਤਾਂ ਸੱਚੀ ਨਿਕਲਿਆ ਇਹ ਚਾਰੇ ਜਿਹੜਾ ਜਿਹੜਾ ਆਇਆ ਕਰੇ ਉਹ ਤਾਂ ਉਹਦੇ ਗੋਲੀ ਮਾਰ ਦਿਆ ਕਰੇ ਚਾਰੇ ਆ ਕੇ ਚਾਰਾਂ ਤੇ ਗੋਲੀ ਮਾਰਤੀ ਉਹਨੇ ਤਾਂ ਚਾਰੇ ਮਰ ਗਏ ਤਾਂ ਪਿਓ ਆਇਆ ਪਿਓ ਆ ਕੇ ਉਹ ਚਾਚਾ ਉਹਨਾਂ ਦਾ ਉਹ ਹੱਥ ਬੰਨਣ ਲੱਗ ਗਿਆ ਕਹਿੰਦਾ ਇਹ ਕਿ ਇਹੋ ਜਿਹੇ ਕੰਮ ਕਿਉਂ ਕਰਦਾ ਉਹ ਕਹਿੰਦਾ ਸਿਆਪੇ ਤੇਰੇ ਛੇੜੇ ਹੋਏ ਨੇ ਇਹ ਸਾਰੇ ਸਾਂ ਚਿੱਠੀ ਪਾਈ ਮੇਰੇ ਭਾਈ ਨੂੰ ਕਿਹਾ ਤਾਂ ਮੇਰੇ ਭਾਈ ਨੇ ਮੈਨੂੰ ਚਿੱਠੀ ਪਾਈ ਵਿਜੈਸੋ ਤੋਂ ਪਹਿਨ ਨਹੀਂ ਵਿਆਹੀ ਜਾਂਦੀ ਤਾਂ ਮੇਰੇ ਪੁੱਤਾਂ ਦੇ ਤੋਰ ਦੇ ਕਹਿੰਦਾ ਤਾਂ ਪਾ ਕਿਹਾ ਕਿ ਨਾ ਕਹਿੰਦਾ ਮੇਰ ਤੋਂ ਗਲਤੀ ਹੋ ਗਈ ਉਹ ਕਹਿੰਦਾ ਗਲਤੀ ਨਹੀਂ ਹੁਣ ਤਾਂ ਤੈਨੂੰ ਵੀ ਭੁਗਤਣੀ ਪਊ ਭਾਈ ਉਹਨੇ ਉਹ ਵੀ ਮਾਰਤਾ ਮਾਰਿਆ ਹੋਇਆ ਤਾਂ ਪੁਲਿਸ ਆ ਗਈ ਪੁਲਿਸ ਨੇ ਫੜ ਲਿਆ ਫੜਿਆ ਹੋਇਆ ਤਾਂ ਉਹਨੇ ਉਹ ਚਿੱਠੀ ਵੀ ਦਿਖਾਈ ਵੀ ਆ ਦੇਖੋ ਮੈਨੂੰ ਤਾਂ ਪੰਜ ਖੂਨ ਫੌਜ ਚੋਂ ਮਾਫ ਨੇ ਪੁਲਿਸ ਕਿੱਥੇ ਸੁਣਦੀ ਐ ਪੁਲਿਸ ਭਾਈ ਹੱਥ ਗੱਡੀ ਲਾ ਕੇ ਲੈ ਗਈ ਜਦੋਂ ਲੈ ਗਈ ਤਾਂ ਉਹਨੇ ਫਿਰ ਉਥੋਂ ਤਾਰ ਪਾਈ ਮੇਮ ਨੂੰ ਉਦੋਂ ਤਾਰਾ ਫੋਨ ਫਾਨ ਤਾਮ ਹੈ ਨਹੀਂ ਸੀਗੇ ਕੋਈ ਤਾਂ ਤਾਰ ਪਾਈ ਜਦੋਂ ਮੇਮ ਨੇ ਉਸੇ ਟਾਈਮ ਜਵਾਬ ਭੇਜਤਾ ਤਾਰ ਦਾ ਬਿਮਾਰੀਆਂ ਆਈ ਮੇਮ ਆ ਕੇ ਠਾਣੇ 'ਚ ਕਹਿਣ ਲੱਗੀ ਜਿੱਥੇ ਉਹ ਫੜਿਆ ਹੋਇਆ ਸੀ ਵੀ ਤੁਸੀਂ ਨਾਲ ਆਪਦੇ ਪਣੋਈਏ ਨੂੰ ਲਈ ਉਹ ਕਹਿੰਦਾ ਮੈਂ ਲਿਖ ਕੇ ਦਿੱਤਾ ਹੋਇਆ ਮੇਰਾ ਆਰਡਰ ਹੈ ਕਹਿੰਦਾ ਇਹਨੂੰ ਵੀ ਇਹਨੂੰ ਪੰਜ ਖੂਨ ਮaaf ਨੇ ਵੀ ਤੁਸੀਂ ਇਹ ਪੜਿਆ ਨਹੀਂ ਭਾਈ ਉਹ ਪੁਲਿਸ ਵਾਲੇ ਚੁੱਪ ਤਾਂ ਉਹ ਕਹਿਣ ਲੱਗੇ ਵੀ ਇਹਨੂੰ ਛੱਡ ਦੋ ਹੁਣ ਜਦੋਂ ਇਹਨੂੰ ਫੌਜੀ ਨੇ ਖੂਨ ਮaaf ਕਰਿਆ ਨੇ ਤੁਸੀਂ ਕੌਣ ਹੁਣ ਫੜਨ ਵਾਲੇ ਭਾਈ ਉਹਨਾਂ ਨੇ ਛੱਡਿਆ ਛੱਡ ਆ ਕੇ ਉਹਨੂੰ ਲੈ ਗਏ ਨਾਲੇ ਉਹਦੇ ਭਾਈ ਤੇ ਭੈਣ ਨੂੰ ਮੇਮ ਕਹਿੰਦੀ ਵੀ ਤੇਰੀ ਭੈਣ ਨਹੀਂ ਇਹ ਮੇਰੀ ਧੀ ਹੈ ਕਹਿੰਦੀ ਇਹਨੂੰ ਉੱਥੇ ਵਿਆਹ ਕਰਾਂਗੇ ਆਪਾਂ ਨਾਲੇ ਉਹਨਾਂ ਨੂੰ ਲੈ ਗਈ ਉੱਥੋਂ ਉੱਥੇ ਜਾ ਕੇ ਭਾਈ ਉਹਨੇ ਵਾਜਿਆ ਗਾਜਿਆਂ ਨਾਲ ਕੁੜੀ ਦਾ ਵਿਆਹ ਕਰਿਆ ਕਈ ਵਾਰੀ ਤਾਂ ਇਹ ਐ ਵੀ ਕੰਮ ਹੋ ਜਾਂਦੇ ਹੁੰਦੇ ਨੇ ਕੋਈ ਮਾੜਾ ਜ ਆਪਾਂ ਚੰਗਾ ਕਰ ਦੋ ਤਾਂ ਕਿਸੇ ਦੇ ਮਨ ਦੇ ਉੱਤੋਂ ਚੰਗਿਆਈ ਨਹੀਂ ਉੱਤਰਦੀ ਆਪਣੀ ਜੇ ਮਾੜਾ ਕਰਦੀਏ ਤਾਂ ਭਾਈ ਮੰਗਿਆ ਉਹ ਮਾੜਾ ਕੰਮ ਵੀ ਨਹੀਂ ਉੱਤਰਦਾ ਹੁੰਦਾ ਸੋ ਇੰਨੀ ਕੁ ਬਾਤ ਹੈ ਜੀ ਧੰਨਵਾਦ